ਰਾਜਾ ਭਾਨੂ ਦੱਤ ਖੇਡਣ ਗਿਆ ਸ਼ਿਕਾਰ, ਗਲਤੀ ਨਾਲ ਦਿੱਤਾ ਬੱਕਰੇ ਨੂੰ ਤੀਰ ਮਾਰ। ਬੱਕਰਾ ਸੀ ਕਿਸੇ ਸਾਧੂ ਦਾ, ਹੋ ਗਿਆ ਭਾਰੀ ਪਾਪ। ਗੁੱਸੇ ਦੇ ਵਿੱਚ ਸਾਧੂ ਨੇ ਦੇ ਦਿੱਤਾ ਸਰਾਪ। ਰੋਹ ਵਿੱਚ ਸਾਧੂ ਕੰਬਣ ਲੱਗਾ, ਬੋਲਿਆ ਪੂਰਾ ਖਿੱਝ ਕੇ, ਬੱਕਰੇ ਦੇ ਕੰਨ ਉੱਗਣਗੇ ਹੁਣ ਰਾਜੇ ਦੇ ਸਿਰ ਤੇ। ਅਗਲੀ ਹੀ ਸਵੇਰ ਨੂੰ ਸਰਾਪ ਲਿਆਇਆ ਰੰਗ, ਰਾਜੇ ਦੇ ਸਿਰ ਤੇ ਉੱਗ ਪਏ, ਹਾਏ ਬੱਕਰੇ ਦੇ ਕੰਨ। ਨਿੰਮੋਝੂਣਾ ਰਾਜਾ ਸੋਚੇ, ਪਰਜਾ ਮੇਰੇ ਤੇ ਹੱਸੇਗੀ, ਪਿੱਠ ਪਿੱਛੇ ਮੇਰੀ ਮੈਨੂੰ ਬੱਕਰੇ ਕੰਨਾ ਦੱਸੇਗੀ। ਰਾਜੇ ਸੱਦਿਆ ਬਚਨਾ ਨਾਈ, ਉਸ ਨੂੰ ਸਾਰੀ ਗੱਲ ਸੁਣਾਈ। ਤੂੰ ਮੇਰੀ ਹਜਾਮਤ ਬਣਾਏਂ, ਕੰਨ ਰਹਿਣਗੇ ਮੁਕਟ ਦੇ ਅੰਦਰ, ਦੇਖੀਂ ਭੇਤ ਬਾਹਰ ਨਾ ਜਾਏ। ਫਿਕਰ ਕਰੋ ਨਾ ਤੁਸੀਂ ਰਾਜਨ, ਭੇਤ ਬਾਹਰ ਨਹੀਂ ਜਾਏਗਾ। ਬਚਨਾ ਹੈ ਬਚਨਾਂ ਦਾ ਪੱਕਾ, ਆਪਣਾ ਬਚਨ ਨਿਭਾਏਗਾ। ਇੱਕ ਬਚਨਾ ਸੀ ਹਮਰਾਜ ਰਾਜੇ ਦਾ, ਨਾਈ ਸੀ ਅਕਲੋਂ ਵੱਡਾ। ਇਸੇ ਤਰ੍ਹਾਂ ਸੁੱਖੀ ਸਾਂਦੀ ਸਮਾਂ ਬੀਤਣ ਲੱਗਾ। ਇੱਕ ਦਿਨ ਬਚਨੇ ਨਾਈ ਨੇ ਰਾਜੇ ਤੋਂ ਛੁੱਟੀ ਮੰਗੀ, ਮੇਰੇ ਪਿੱਛੋਂ ਸੇਵਾ ਕਰੂਗਾ ਬੁੱਧੂ ਮੇਰਾ ਸੰਗੀ। ਕੰਮ ਜ਼ਰੂਰੀ ਸੀ, ਕੁਝ ਦਿਨਾਂ ਲਈ ਮੈਨੂੰ ਪੈਣਾ ਜਾਣਾ। ਰਾਜਾ ਜੀ ਤੁਸੀਂ ਫਿਕਰ ਕਰੋ ਨਾ, ਬੁੱਧੂ ਵੀ ਬੜਾ ਸਿਆਣਾ। ਪਰ ਬੁੱਧੂ ਜਦੋਂ ਰਾਜੇ ਦੇ ਵਾਲ ਬਣਾਵਣ ਲੱਗਿਆ, ਦੇਖੇ ਜਦੋਂ ਕੰਨ ਰਾਜੇ ਦੇ ਮੂੰਹ ਰਹਿ ਗਿਆ ਅੱਡਿਆ। ਐਡਾ ਭੇਤ ਕਿਵੇਂ ਲੁਕਾਏ, ਢਿੱਡ ਵਿੱਚ ਪੀੜਾਂ ਉੱਠਣ ਲੱਗੀਆਂ, ਪਰ ਮੌਤ ਦੀ ਮਿਲੂ ਸਜ਼ਾ ਬੁੱਧੂਆ, ਜੇ ਇਹ ਗੱਲਾਂ ਗਈਆਂ ਨਾ ਕੱਜੀਆਂ। ਵਿਹਲਾ ਹੋ ਕੇ ਭੱਜਿਆ ਸ਼ਾਹੀ ਬਾਗ ਨੂੰ, ਸੁੱਕੇ ਹੋਏ ਇੱਕ ਰੁੱਖ ਦੇ ਖੋਲ ਵਿੱਚ ਦੇ ਕੇ ਮੂੰਹ, ਦਿੱਤੀ ਸੁੱਕੀ ਧਰੇਕ ਨੂੰ ਭੇਤ ਦੀ ਗੱਲ ਸੁਣਾ। ਹਾਏ ਹਾਏ ਰਾਜਾ ਬੱਕਰੇ ਕੰਨਾ, ਰਾਜਾ ਬੱਕਰੇ ਕੰਨਾ। ਲਹਿ ਗਿਆ ਦਿਲ ਤੋਂ ਬੋਝ ਕੋਈ, ਫਿਰ ਕੁਝ ਰਾਹਤ ਪਾਈ, ਹੌਲਾ ਹੋ ਕੇ ਮੁੜ ਪਿਆ ਘਰ ਨੂੰ ਬੁੱਧੂ ਨਾਈ। ਰਾਜੇ ਦਾ ਸੀ ਜਨਮ ਦਿਨ ਕੁਝ ਦਿਨਾਂ ਬਾਅਦ, ਸਜ ਰਿਹਾ ਸੀ ਮਹਿਲ ਮੁਨਾਰਾ, ਬਣ ਰਹੇ ਸੀ ਨਵੇਂ ਸਾਜ਼। ਸਾਜ਼ੀਆਂ ਨੇ ਵੱਢ ਲਈ ਸੀ ਉਹੀ ਸੁੱਕੀ ਧਰੇਕ, ਜਿਹਦੇ ਵਿੱਚ ਸੀ ਖੋਲ੍ਹਿਆ ਬੁੱਧੂ ਨਾਈ ਨੇ ਭੇਤ। ਉਸੇ ਲੱਕੜ ਤੋਂ ਬਣਾਈ ਸਾਰੰਗੀ, ਉਸੇ ਤੋਂ ਹੀ ਢੱਡ। ਰਾਜਾ ਖੁਸ਼ ਸੀ, ਪਰਜਾ ਖੁਸ਼ ਸੀ, ਦਰਬਾਰ ਗਿਆ ਸੀ ਸਜ। ਸਾਜ਼ੀਆਂ ਨੇ ਛੋਹੇ ਜਦੋਂ ਸਾਜ਼, ਸਾਜ਼ਾਂ ਕੱਢੀ ਅਜੀਬ ਆਵਾਜ਼। ਸਾਰੰਗੀ ਬੋਲੀ, ਰਾਜਾ ਬੱਕਰੇ ਕੰਨਾ, ਰਾਜਾ ਬੱਕਰੇ ਕੰਨਾ, ਰਾਜਾ ਬੱਕਰੇ ਕੰਨਾ, ਰਾਜਾ ਬੱਕਰੇ ਕੰਨਾ। ਢੱਡ ਬੋਲੀ, ਦੱਸਿਆ ਬੁੱਧੂ ਨਾਈ, ਦੱਸਿਆ ਬੁੱਧੂ ਨਾਈ, ਦੱਸਿਆ ਬੁੱਧੂ ਨਾਈ। ਰਾਜੇ ਨੂੰ ਗਿਆ ਗੁੱਸਾ ਆ, ਰਾਗੀ ਸਾਜ਼ੀ ਗਏ ਘਬਰਾ। ਰਾਜਾ ਬੋਲਿਆ, ਬੁੱਧੂ ਨੂੰ ਹੁਣੇ ਫੜ ਕੇ ਲਿਆਓ, ਅਗਲੇ ਹਫ਼ਤੇ ਫਾਹੇ ਲਾਓ। ਖ਼ਬਰ ਪਹੁੰਚੀ ਬਚਨੇ ਤੱਕ, ਸੁਣ ਕੇ ਦਿਲ ਨੂੰ ਲੱਗੀ ਸੱਟ। ਜਾ ਪਹੁੰਚਾ ਉਸੇ ਸਾਧੂ ਮੂਹਰੇ, ਹਾਏ ਮਾਰੇ ਗਏ ਬੇਕਸੂਰੇ। ਕਰੇ ਕੋਈ ਭਰੇ ਕੋਈ, ਕੈਸਾ ਇਹ ਨਿਆਉ? ਕਰੋ ਕਿਰਪਾ ਸਾਧੂ ਜੀ, ਤੁਸੀਂ ਬੁੱਧੂ ਨੂੰ ਬਚਾਓ। ਸੁਣ ਕੇ ਭਲਿਆਂ ਦੀ ਤਕਲੀਫ਼, ਸਾਧੂ ਦਾ ਗਿਆ ਦਿਲ ਪਸੀਜ। ਬੋਲਿਆ, ਹੋਣ ਨਹੀਂ ਦਿੰਦਾ ਇਹ ਪਾਪ, ਆਉਂਦੀ ਪੂਰਨਮਾਸ਼ੀ ਨੂੰ ਟੁੱਟ ਜਾਏਗਾ ਸਰਾਪ। ਬਚਨੇ ਫਿਰ ਸਕੀਮ ਬਣਾਈ, ਜਾ ਕੇ ਬੋਲਿਆ ਰਾਜੇ ਤਾਈਂ, ਬੁੱਧੂ ਰਿਹਾ ਬੜਾ ਪਛਤਾ, ਪਰ ਉਹ ਕਰੇਗਾ ਵਧੀਆ ਉਪਾਅ। ਚਾਹੁੰਦਾ ਹਵਨ ਕਰਨਾ ਪੂਰਨਮਾਸੀ ਦੀ ਰਾਤ, ਤਾਂ ਕਿ ਆਪ ਜੀ ਦਾ ਟੁੱਟੇ ਸਰਾਪ।
ਰਾਜਾ ਸੁਣ ਕੇ ਹੋ ਗਿਆ ਸਹਿਮਤ, ਪੂਰਨਮਾਸੀ ਤੱਕ ਦਿੱਤੀ ਮੋਹਲਤ। ਫਿਰ ਆਈ ਪੁੰਨਿਆ ਦੀ ਰਾਤ, ਖਤਮ ਹੋਇਆ ਰਾਜੇ ਦਾ ਸਰਾਪ। ਬੁੱਧੂ ਨੂੰ ਫਿਰ ਕੋਲ ਬੁਲਾਇਆ, ਇਨਾਮ ਦਿੱਤਾ ਤੇ ਸੀਨੇ ਲਾਇਆ। ਅੰਤ ਸਭ ਦੀ ਚਿੰਤਾ ਮੁੱਕੀ, ਸਾਰੇ ਹੋ ਗਏ ਫੇਰ ਤੋਂ ਸੁਖੀ।